ਸਰਪੰਚ ਰਾਜੀ ਰਹਿ, ਤੇਰਾ ਘਰ ਵੀ ਰਾਜੀ ਰਹੇ, ਤੇਰੀਆਂ ਸਰਪੰਚਦਾਰੀਆਂ ਵੀ ਰਾਜੀ ਰਹਿਣ, ਖੁਸ਼ ਹੋ ਕੇ ਤੂੰ ਰੱਬ ਤੇਰੇ ਭਾਗ ਲਾਵੇ।
ਮੈਂ ਕਿਹਾ ਮੈਨੂੰ ਜੋ ਤੁਸੀਂ ਮਰਜ਼ੀ ਕਹੋ, ਜਿਹੜੀ ਗੱਲ ਆਹ ਸ਼ਕਲ ਆਊਗਾ ਲੈ ਲਓ, ਗਿਆਰਾਂ ਸੌ ਰੁਪਏ ਤੋਂ ਵੱਧ ਨਾ ਤੁਹਾਨੂੰ।
ਹਾਂ, ਪਰ ਚੰਗੀ ਨਹੀਂ ਕੀਤੀ ਤੂੰ, ਤੇਰਾ ਫਰਜ਼ ਬਣਦਾ ਸੀ ਸਾਨੂੰ ਵਿੱਚ ਬਿਠਾਉਂਦਾ, ਬਾਬਾ ਜੀ ਆਓ ਕੀ ਲਾਗ ਦੀ ਸਿਸਟਮ ਆਪਾਂ ਬੰਨਣ ਲੱਗੇ ਆ।
ਮੈਂ ਕਿਹਾ ਮੈਂ ਮੈਨੂੰ ਜੋ ਮੁਨਾਸਬ ਗੱਲ ਲੱਗੀ ਆ ਮੈਂ ਕਰ ਦਿੱਤੀ ਉਹ।
ਹੋਰ ਵੀ ਕੋਈ ਚਲੋ ਜਿਹੜਾ ਕੋਈ ਮੇਨ ਮੰਗਤਾ ਉਹਦਾ ਵੀ ਦੱਸ ਦਿੰਦਾ, ਪੁੱਛ ਦਿੰਦਾ।
ਪੰਚਾਇਤ ਦਾ ਫੈਸਲਾ ਵਾ, ਲੋਕਾਂ ਦੀ ਮੰਗ ਆ, ਤੁਹਾਨੂੰ ਉੱਤੇ ਬਿਠਾਉਣਾ ਬਿਠਾਉਣ ਵਾਲੇ ਤੇ ਕੰਪਲਸਰੀ ਹੋ।
ਹਾਂ, ਇੱਕ ਵਾਰੀ ਤਾਂ ਬੁਲਾਉਂਦਾ ਸਾਨੂੰ, ਯਾਦ ਕਰਦਾ ਵੀ ਬਾਬਾ ਜੀ ਇਦਾਂ ਵਾ, ਸਾਨੂੰ ਜੇ ਇਸ ਘਰ ਚੋਂ ਲਾਂਭਾ ਮਿਲਿਆ ਜਾਂ ਉਸ ਘਰ ਚੋਂ ਲਾਂਭਾ ਮਿਲਿਆ।
ਬਾਬਾ ਜੀ ਲਾਮੇ ਮਿਲੇ ਆ ਤੇ ਫੇਰ ਹੀ ਗੱਲ ਗੱਲ ਤੇ ਇਹ ਮੈਂ ਇਹ ਗੱਲ ਮੇਰਾ ਫੇਸਬੁੱਕ ਅਕਾਊਂਟ ਖੋਲ ਕੇ ਵੇਖ ਲਓ, ਮੈਂ ਪਹਿਲਾਂ ਲੋਕਾਂ ਦੀ ਰਾਏ ਮੰਗੀ ਆ, ਉਹਦੇ ਥੱਲੇ ਦੇ ਬੰਨੇ ਕਮੈਂਟ ਲੈਣ ਪੜ੍ਹ ਲਓ ਸਾਰੀ, ਬੜੀ ਪੜ੍ਹੇ ਲਿਖੇ ਆ ਤੁਸੀਂ, ਉਹ ਲੈ ਜਾਓ।
ਅੱਜ ਤੱਕ ਇਹ ਕਿਸੇ ਨੇ ਕੀਤਾ ਨਹੀਂ ਜੀ। ਨਹੀਂ ਜੀ, ਕਿਸੇ ਨੇ ਨਹੀਂ ਲਾਂਭਾ ਦਿੱਤਾ। ਤੁਸੀਂ ਇਹ ਤਾਂ ਤੁਸੀਂ ਆਪਣੇ ਕੋਲੋਂ ਹੀ ਕੋਈ ਗੱਲ ਬਣਾ ਲਈ ਆ। ਹੂੰ ਹਾਂ,
ਜੇ ਤੁਸੀਂ ਇਹ ਨਹੀਂ ਖੜਨਾ ਫਿਰ ਸਾਡੇ ਪਿੰਡ 'ਚ ਨਹੀਂ ਆਉਣਾ, ਫਿਰ ਬਦਸੀਸਾਂ ਮੈਨੂੰ ਜਿੰਨੀ ਮਰਜ਼ੀ ਦੇਈ ਜਾਓ।
ਨਾ
ਮੈਨੂੰ
ਮੈਂ ਕਾਹਤੋਂ ਤੈਨੂੰ ਬਾਸੀਸ
ਵਿਚਾਰੀ
ਸਾਡਾ ਕੋਈ ਮਤਲਬ
ਦੇਣੀ? ਤੂੰ ਸਰਪੰਚ ਬੰਦਾ, ਮੈਂ ਮੰਗਤਾ ਬੰਦਾ, ਮੇਰੀ ਤੇਰੇ ਨਾਲ ਤਾਂ ਗੱਲ ਹੀ ਨਹੀਂ ਬਾਸੀਸ ਵਾਲੀ ਹੋਣੀ।
ਦਿਓ। ਆ ਫੜ ਲਓ, ਫੜੋ,
ਤੂੰ ਖੁਸ਼ ਹੋ ਕੇ ਦੇ ਲਾ, ਦੇ ਦੇ ਖੁਸ਼ ਹੋ ਕੇ ਫਿਰ ਯਾਰ।
ਦੇਤਾ ਦੇਤਾ,
ਹਾਂ, ਹੋਏ
ਕੋਈ ਨਹੀਂ ਹੋਣਾ, ਖੁਸ਼ ਹੋਣਾ ਨਾ ਚੱਲ।
ਇਹ ਤੋਂ ਨਹੀਂ ਕਹਾਣੀ ਗੱਲ ਕੋਈ।
ਜੋ ਬੰਦਾ ਆ।
ਕੋਈ ਨਹੀਂ ਮੰਨਣਾ।
ਤੁਸੀਂ ਬਾਕੀ ਦੇ ਪਿੰਡ 'ਚ ਜੋ ਮਰਜ਼ੀ ਕਰੋ, ਸਾਡੇ ਸਾਡੀ ਪੰਚਾਇਤ
ਸਰਪੰਚਾ ਤੇ ਰੋਟੀ ਫਿਰ ਮੇਰੀ ਤੂੰ ਮੇਰੀ ਫਸਾਉਣ ਡਿਆ ਵਾ। ਇੰਨੇ ਵਰਿਆਂ ਬਾਅਦ ਰੱਬ ਨੇ ਧੀਆਂ ਪੁੱਤ ਦਿੰਦਾ ਵਾ, ਇੰਨੇ ਵਰਿਆਂ ਬਾਅਦ ਮੈਂ ਆਉਣਾ ਹੁੰਦਾ, ਇਹ ਕੀ ਮਤਲਬ?
ਕੋਈ ਗੱਲ ਨਹੀਂ।
ਖੁਸ਼ ਹੋ ਕੇ ਦਵਾ ਵਧਾਈ, ਏਦਾਂ ਨਾ ਕਰੋ। ਹੁਣ ਸਰਪੰਚ ਰਾਜਾ ਹੀ ਬੈਠਾ ਭਾਜੀ ਭਰੋਸੇ ਬੈਠਾ, ਮੇਰੀ ਰੋਟੀ ਨਾ ਇੱਥੇ
ਇਹ ਦੇਤੀ ਹੁਣ ਤੁਸੀਂ ਨਾ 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 ਇਹ ਗੱਲ ਤੇ ਕਦਰ ਕਰਨਾ।
ਤੁਸੀਂ ਨਾ ਮਜਬੂਰ ਕਰੋ ਇਹਨਾਂ ਨੂੰ।
ਲੱਤ ਮਾਰ। ਤੂੰ ਜੁਦੀ ਖਬਾ ਖਬਾ ਕੇ ਮੈਨੂੰ ਵਧਾਈ ਦੇਣੀ, ਏਦਾਂ ਨਾ ਕਰ।
ਮੈਂ ਕਿਹਾ ਤੂੰ ਜਿੰਨੀ ਮਰਜ਼ੀ ਖਬਰਾਂ ਲੈ, ਭਾਵੇਂ ਸ਼ਾਮਾਂ ਤੱਕ ਡਈ ਰਹਿ, ਮੈਂ ਸ਼ਾਮਾਂ ਤੱਕ ਬੈਠਾ।
ਹਾਂ ਹਾਂ,
ਅਸੀਂ ਅਸੀਂ ਵਿਹਲੇ ਹੀ ਆ ਸਾਰੇ।
ਇਹ ਨਹੀਂ ਕਿ ਗੱਲ ਬਣਨੀ। ਇਸ ਕਰਕੇ ਦੇਖੋ ਆਪਣੀ ਸਾਫ਼ ਤੇ ਸਪਸ਼ਟ ਪੱਕੀ ਗੱਲ ਆ। ਆ ਬਾਕੀ ਆ ਸਾਰੇ ਬੰਦੇ ਲੋਕੀ ਬੰਦੇ ਉੱਤੇ ਜੋ ਖਲੋਤੇ ਆ, ਜਿਨ੍ਹਾਂ ਨੇ ਮੈਨੂੰ ਵੋਟਾਂ ਵੀ ਪਾਈਆਂ, ਮੇਰੇ ਨਾਲ ਤੁਰਦੇ ਵੀ, ਇਹਨਾਂ ਦੇ ਵੀ ਸ਼ਕਲ ਬੰਦ ਆ।
ਚੰਗੀ ਨਹੀਂ ਭਰਾ ਤੂੰ ਗੱਲ, ਮੇਰੇ ਨਾਲ ਰੋਟੀ ਕਰਕੇ ਚੰਗੀ ਨਹੀਂ ਕਰ। ਚਲੋ ਵੋਟਾਂ ਤੇ ਹਰ ਸਾਲ ਹੀ ਪੈਣੀਆਂ ਤੈਨੂੰ, ਹਰ ਸਾਲ ਹੀ ਤੂੰ ਸਰਪੰਚ ਬਣਨਾ, ਪਰ ਏਦਾਂ ਨਾ ਕਰ, ਮੇਰੀ ਰੋਟੀ ਨਾ ਬੰਦ ਕਰਾ ਦੇ ਮਾਰ ਕਰਾ ਮੇਰਾ ਆਉਂਦਾ
ਉਹ ਨਹੀਂ ਨਹੀਂ ਮੈਂ ਨਹੀਂ ਬਾਅਦ ਚ ਬਣਦਾ, ਮੈਂ ਇੱਕ ਵਾਰੀ ਪਕੌੜੀ, ਇੱਕ ਵਾਰੀ ਆਵੇ ਸਾਡੇ ਗਾੜੀ ਹੱਥ ਸਾਡੇ ਹੱਥ ਜੁੜੇ ਬਥੇਰੇ ਪਿੰਡ ਵਾ। ਬਾਕੀ ਤੁਸੀਂ ਕਰੋ ਆਪਣੇ ਜਿੱਦਾਂ ਮਰਜ਼ੀ, ਇੱਥੇ ਨਿੱਕੀ ਗੱਲ ਚਲੋ।
ਆਪੇ ਤੁਸੀਂ ਕੱਲੇ ਕਰਦੇ ਆ, ਇੱਥੇ ਕਰੋ।
ਬਿਲਕੁਲ ਪੰਚਾਇਤ ਦਾ ਫੈਸਲਾ, ਪੰਚਾਇਤ ਨੂੰ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ।
ਕਿੱਥੇ ਗਈ ਮੁੰਡੇ ਦੀ ਮੰਮੀ? ਨਹੀਂ, ਮੁੰਡੇ ਦੀ ਮੰਮੀ ਆ ਜਦੋਂ ਮਿੰਟ ਬਾਹਰ ਦਿਓ ਕੁਛ ਹੋ ਕੇ। ਕੀ ਰੋਜ਼ ਸੋਹਣਾ ਲੱਗਦਾ ਇੱਦਾਂ ਵੱਡਾ ਮਹਿਮਾਨ ਤਾਂ ਤੁਸੀਂ ਮੈਨੂੰ ਕੀ ਦੇ ਕੇ ਗਿਆਰਾਂ ਸੌ ਰੁਪਈਆ ਇਹਦੇ ਲਈ ਦਸ ਦਸ ਤੁਹਾਡੇ ਕੋਲ ਬਾਜੀ ਕਰ ਲੈ ਗਈਆਂ, ਲੈ ਗਈਆਂ ਵਾਧੂ ਚਾਰ ਚਾਰ ਕਰਕੇ ਤੂੰ ਕਿੰਨੇ ਲੈ ਗਈਆਂ?
ਕੋਈ ਨਹੀਂ ਖੜਿਆ, ਮੈਂ ਸਵਾਲ ਹੀ ਨਹੀਂ ਪੈਦਾ ਹੁੰਦਾ।
ਮੈਂ ਕਿਹਾ ਮੇਰੇ ਸਾਹਮਣੇ ਲੈ ਗਈਆਂ ਜੀ, ਮੈਂ ਅੱਖਾਂ ਨਾਲ ਦੇਖਿਆ, ਇੱਥੋਂ ਹੋਣਾ ਤੇ ਹੋਣਾ ਹੀ ਡੇਢ
ਮੈਂ ਸਵੇਰ ਮੈਂ ਸਵੇਰ
ਅਸੀਂ ਸਵੇਰ ਦੇ ਬੈਠੇ
ਘੰਟਾ ਮੈਂ ਲੱਗ ਗਈ ਆ।
ਮੈਂ ਸਵੇਰ ਦਾ ਇੱਥੇ ਮੈਂ
ਆ ਇੱਥੇ,
ਦੇਰ ਦੇ ਭਾਈ
ਹੁਣੇ ਦੋ ਮਿੰਟ ਵਿਆਹ ਗਿਆ ਸੀ।
ਅਸੀਂ ਸਵੇਰ ਦੇ ਬੈਠੇ।
ਲਿਆ ਨਹੀਂ ਵਧਾਈ, ਕੀ ਕਰਦੀਆਂ?
ਵੇਖੋ ਨਾ ਸਾਨੂੰ ਖੱਜਲ ਕਰ, ਨਾ ਸਾਡੀ ਕੋਈ ਮੂੰਹ ਭਕਾਈ ਕਰਾ, ਬਾਰ ਬਾਰ ਆਪਣਾ ਲੈ ਜਾਓ, ਨਹੀਂ ਤੋਂ ਗੱਲ ਕਰ ਸਵਾਲ ਨਹੀਂ ਪੈਦਾ ਹੁੰਦਾ ਇਸ ਗੱਲ ਦਾ।
ਚੰਗਾ ਮੋੜ ਕੇ ਲਿਆ ਤੂੰ ਮੈਨੂੰ, ਹਜੇ ਮੈਂ ਤੈਨੂੰ ਦਿੰਦਾ ਵਧਾਈ।
ਮੋੜ ਕੇ ਸਰ ਗਿਆਰਾਂ ਸੌ ਦੇ ਦਿੱਤਾ।
ਹਾਂ, ਕਿੱਥੇ ਗਿਆਰਾਂ ਸੌ ਗਿਆਰਾਂ ਸੌ ਕਰਕੇ ਵੀ ਰੱਖੇ
ਉਹ ਸਾਨੂੰ ਪਤਾ ਹੈ ਤੇਰੇ ਨਾਲ ਸਾਨੂੰ ਇੱਕ ਦੋ ਵਾਰੀ ਸਾਨੂੰ ਇਹ ਕੋ ਕਰਨਾ ਹੀ ਪੈਣਾ ਵਾ। ਮੈਂ ਕਿ ਤੈਨੂੰ ਗੱਲ ਤੇ ਸਮਝਾਉਣੀ ਪੈਣੀ ਨਾ ਤਰੀਕੇ ਦੇ ਨਾਲ। ਸਾਡੇ ਨਾਲ ਭਾਜੀ ਨੱਚਣ ਟੱਪਣ ਦੀ ਨਹੀਂ ਕੋਈ ਵੀ ਲੋੜ, ਕੱਲਾ ਬੰਦਾ ਆਣ ਕੇ ਭਾਵੇਂ ਕੋਈ ਲੈ ਗਿਆ ਤੁਹਾਡਾ।
ਕੱਲਾ ਬੰਦਾ ਆਣ ਕੇ ਵੀ ਫੜ ਸਕਦਾ।
ਨਾ ਪੰਜ ਲਾ ਕੇ ਲੈ ਜਾਓ ਸਕਦੇ।
ਹਾਂ, ਬਸ।
ਗਿਟਾਰ ਹੱਥ ਪਾ ਕੇ।